ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਲਾਵਲ ਬਾਣੀ ਭਗਤ ਕਬੀਰ ਜੀ ਕੀ। ਕੋਊ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦਿਵਾਜਾ। ਰਹਾਉ। ਤੇਰੋ ਜਨ ਹੋਏ ਸੋਇ ਕਤ ਡੋਲੇ, ਤੀਨ ਭੁਵਨ ਪਰ ਸਾਜਾ। ਹਾਥ ਪਸਾਰ ਸਕੇ ਕੋ ਜਨ ਕੋ, ਬੋਲ ਸਕੇ ਨਾ ਅੰਦਾਜ਼ਾ। ਚੇਤ ਅਚੇਤ ਮੂੜ ਮਨ ਮੇਰੇ, ਬਾਜੇ ਅਨਹਦ ਵਾਜਾ। ਕਹੇ ਕਬੀਰ ਸੰਸਾ ਭਰਮ ਚੂਕਾ ਚੂਕੋ ਧਰੂੰ ਪ੍ਰਹਲਾਦ ਨਿਵਾਜਾ। ਗੁਰ ਪੂਰਾ ਜਿਨ ਸਿਮਰਿਆ ਸੇਈ ਪਏ ਨਿਹਾਲ। ਨਾਨਕ ਨਾਮ ਅਰਾਧਨਾ ਕਾਰਜ ਆਵੇ ਰਾਸ। ਪੂਰੇ ਗੁਰੂ ਦੀ ਅਰਾਧਨਾ ਗੁਰ ਸ਼ਬਦ ਦੇ ਗਿਆਨ ਤੋਂ ਬਾਅਦ ਹੁੰਦੀ ਹੈ ਭਾਈ। ਗੁਰ ਉਹਦਾ ਰੂਪ ਹੈ ਬਾਣੀ ਗਿਆਨ ਰੂਪੀ, ਕੁਦਰਤ ਦਾ ਰੂਪ, ਗੁਰੂ ਦਾ ਰੂਪ, ਪਰਮੇਸ਼ਰ ਦਾ ਉਹ ਗੁਰੂ ਹੈ ਸ਼ਬਦ ਗੁਰੂ। ਗੁਰ ਸ਼ਬਦ ਚੋਂ ਆਪਾਂ ਨੂੰ ਗਿਆਨ ਹੋਣਾ ਹੈ, ਗੁਰਦਰਸ਼ਨ ਹੈ ਬਾਣੀ। ਦਰਸ਼ਨ ਪਰਸਨ ਸਰਸਨ ਹਰਸਨ ਰੰਗ ਰੰਗੀ ਕਰਤਾਰੀ ਰੇ, ਜਿਹੜੇ ਉਹਦੇ ਰੰਗ 'ਚ ਰੰਗੇ ਜਾਂਦੇ ਨੇ ਉਹਨਾਂ ਨੂੰ ਇਹ ਦਰਸ਼ਨ ਹੁੰਦੇ ਨੇ ਭਾਈ ਆਤਮਾ ਕਰਕੇ। ਇੱਥੇ ਰਾਜੇ ਦੀ ਗੱਲ ਭਗਤ ਜੀ ਸੁਣਾਉਂਦੇ ਨੇ, ਕੋ ਹਰ ਸਮਾਨ ਨਹੀਂ ਰਾਜਾ, ਇਹ ਭੂਪਤ ਸਭ ਦਿਵਸ ਚਾਰ ਕੇ ਝੂਠੇ ਕਰਤ ਦੇ ਬਾਜਾ। ਸੰਸਾਰੀ ਰਾਜਿਆਂ ਦੀ ਭੂਪਤ ਜ਼ਮੀਨ ਦੇ ਟੁਕੜਿਆਂ 'ਤੇ ਜਿਹੜੇ ਰਾਜ ਕਰਦੇ ਨੇ ਕੁਛ ਟਾਈਮ ਲਈ ਹੁੰਦੇ ਨੇ ਭਾਈ, ਇਹ ਇਹ ਆਉਂਦੇ ਜਾਂਦੇ ਰਹਿਣ, ਹਰੀ ਹਮੇਸ਼ਾ ਹੀ ਰਹਿੰਦਾ ਹੈ, ਹਰੀ ਸਮਾਨ ਕੋਈ ਨਹੀਂ ਰਾਜਾ, ਇੱਕ ਹੀ ਹੈ ਰਾਜਾ ਭਾਈ। ਜਗਤ ਭਿਖਾਰੀ ਫਿਰਤਾ ਹੈ ਸਭ ਕੋ ਦਾਤਾ ਰਾਮ, ਉਹੀ ਤਾਂ ਰਾਜਾ ਹੈ। ਰਾਜਾ ਹੁੰਦਾ ਰੱਜਿਆ ਹੋਇਆ ਜਿਹੜਾ ਸਭ ਨੂੰ ਦੇਈ ਜਾਵੇ। ਇਹ ਭੂਪਤ ਦੇ ਰਾਜੇ ਕਿਵੇਂ ਹੋ ਸਕਦੇ ਨੇ? ਇਹ ਤਾਂ ਦੇਖਦੇ ਹੀ ਆਪਾਂ ਕੀ ਕਰਦੇ ਨੇ, ਫਿਰ ਕੁਛ ਟਾਈਮ ਲਈ ਹੁੰਦੇ ਨੇ। ਇਹ ਕੁਦਰਤ ਦਾ ਖੇਲ ਹੈ, ਇਹ ਉਹ ਜਾਣੇ, ਇਹ ਆਪਣਾ ਵਿਸ਼ਾ ਨਹੀਂ, ਕਿਉਂ ਨੇ ਕਾਹਤੇ ਨੇ। ਇੱਕ ਦਾਤੇ ਇੱਕ ਭਿਖਾਰੀ ਸਭ ਤੇਰੀ ਚੋਜ ਵਿਡਾਣੇ, ਉਹਦਾ ਖੇਲ ਹੈ ਦਾਤੇ ਦਾ ਭਾਈ। ਰਹਾਉ। ਤੇਰੋ ਜਨ ਹੋਏ ਸੋਏ ਕਤ ਡੋਲੇ, ਤੀਨ ਭਵਨ ਪਰ ਸਾਜਾ। ਹਥ ਹਾਥ ਪਸਾਰ ਸਕੇ ਕੋ ਜਨ ਕੋ, ਕੋ ਬੋਲ ਸਕੇ ਨਾ ਅੰਦਾਜ਼ਾ। ਜਿਹੜੇ ਤੇਰੇ ਜਨ ਨੇ, ਤੇਰੇ ਗੁਰਸਿੱਖ ਨੇ, ਉਹ ਕਦੋਂ ਡੋਲਦੇ ਨੇ ਭਾਈ? ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੇ ਨੇੜੇ। ਜਿਹੜੇ ਤੇਰੇ ਸੇਵਕ ਨੇ ਜਮ ਉਹਦੇ ਨੇੜੇ ਕਿੱਥੇ ਹੈ? ਜਿਹੜੇ ਤੇਰੇ ਜਨ ਨੇ ਉਹ ਕਦੋਂ ਡੋਲਦੇ ਨੇ? ਤੀਨ ਭਵਨ ਪਰ ਸਾਜਾ, ਤਿੰਨ ਲੋਕਾਂ ਤੋਂ ਉੱਪਰ ਉੱਠ ਖੜ੍ਹਦੇ ਨੇ, ਉਹ ਮਾਇਆ ਪਾਰ ਕਰ ਜਾਂਦੇ ਨੇ, ਤੇਰੇ ਚਰਨਾਂ 'ਚ ਬੈਠੇ ਹੁੰਦੇ ਨੇ ਧਿਆਨ ਕਰਕੇ। ਹਾਥ ਪਸਾਰ ਸਕੇ ਨਾ ਕੋ ਜਨ ਕੋ, ਕੋਈ ਕਿਸੇ ਦੀ ਪਹੁੰਚ ਨਹੀਂ ਚੱਲਦੀ ਉਹਨਾਂ ਤੱਕ। ਸਾਰਾ ਸੰਸਾਰ ਇੱਕ ਪਾਸੇ ਕਿਉਂ ਨਾ ਹੋ ਜੇ, ਭਗਤਾਂ ਦਾ ਕੋਈ ਕੁਛ ਨਹੀਂ ਵਿਗਾੜ ਸਕਦਾ। ਕਿਉਂ? ਜਿਹਦੇ ਹੁਕਮ ਨਾਲ ਸਾਰਾ ਕੁਛ ਹੋਣਾ ਉਹਦੇ ਤਾਂ ਚਰਨਾਂ 'ਚ ਬੈਠੇ ਆ ਭਾਈ। ਮੋਹਿ ਮਰਨੇ ਕਾ ਚਾਉ ਹੈ ਮਰੂੰ ਤੋ ਹਰ ਕੇ ਦਵਾਰ, ਹਰੀ ਦੇ ਦਵਾਰ 'ਤੇ ਤਾਂ ਬੈਠੇ ਨੇ ਭਾਈ, ਉੱਥੋਂ ਹੀ ਹੁਕਮ ਹੋਣਾ ਵਾ।
ਬੋਲ ਨਾ ਸਕੇ ਅੰਦਾਜ਼ਾ, ਉਹਦੇ ਬਾਰੇ ਵੀ ਕੋਈ ਬਿਆਨ ਨਹੀਂ ਕਰ ਸਕਦਾ। ਜਿੰਨੇ ਸੰਸਾਰੀ ਧਰਮ ਆਪਾਂ ਗਿਣ ਲਈਏ, ਸਾਰੇ ਮਨ ਦੇ ਖਿਆਲ ਨੇ, ਅੰਦਾਜ਼ੇ ਨੇ, ਫਰਜ਼ੀ ਧਰਮ ਨੇ, ਇਹ ਮਾਨਵ ਸੋਚਾਂ ਨੇ। ਇਹ ਕੀ ਧਰਮ ਹੈ? ਇਹ ਸੱਚ ਧਰਮ ਹੈ। ਇਹ ਸੱਚਖੰਡ ਚੋਂ ਆਈ ਹੈ ਬਾਣੀ ਭਾਈ, ਇਹ ਸਤਿਗੁਰ ਦੇ ਮੁਖ ਚੋਂ ਉਚਾਰੀ ਜਾਂਦੀ ਹੈ, ਦੇਵਲੋਕ ਚੋਂ। ਆਪਾਂ ਵੀ ਤਾਂ ਉੱਥੇ ਪਹੁੰਚਣਾ ਵਾ, ਦੇਵਲੋਕ, ਸੰਤ ਲੋਕ ਕਹਿ ਲਈਏ ਆਪਾਂ। ਰੋਜ਼ ਰਹਿਰਾਸ ਵੀ ਪੜ੍ਹਦੇ ਹਾਂ, ਕਰੋ ਬੇਨਤੀ ਸੁਣੋ ਮੇਰੇ ਮੀਤਾ, ਸੰਤ ਟਿਆਲ ਟਹਿਲ ਕੀ ਵੇਲਾ, ਇਹਾਂ ਖਾੜ ਚਲੋ ਹਰ ਲਾਹਾ ਆਗੇ ਬਸਨ ਸਹੇਲਾ। ਲਾਹਾ ਆਪਾਂ ਖੜਦੇ ਨਹੀਂ, ਪੜ੍ਹ ਕੇ ਨਿਕਲ ਜਾਂਦੇ ਹਾਂ। ਸੰਤ ਦਾ ਦਰਸ਼ਨ ਕਰਨਾ ਆਪਾਂ, ਸੰਤ ਲੋਕ ਪਹੁੰਚਣਾ, ਸਤਿਗੁਰ ਦਾ ਦਰਸ਼ਨ ਕਰਨਾ ਆਪਾਂ ਆਤਮਾ ਨੇ। ਅੱਗੇ ਭਗਤ ਜੀ ਕੀ ਸਮਝਾਉਂਦੇ ਆ? ਚੇਤ ਅਚੇਤ ਮੂੜ ਮਨ ਮੇਰੇ ਬਾਜੇ ਅਨੰਦ ਬਾਜਾ। ਹੇ ਮੂਰਖ ਮਨਾ ਅਚੇਤ, ਅੰਦਰ ਤੇਰੇ ਜਿਹੜਾ ਹੈਗਾ ਅਨਹਦ ਸ਼ਬਦ ਆ ਜਿਹੜਾ, ਉਹ ਤੇਰੇ ਅੰਦਰ ਹੀ ਹੈ, ਬਾਹਰ ਲੱਭਦਾ ਫਿਰਦਾ ਤੂੰ। ਚੇਤ ਜਾਗ ਜਾ, ਜਾਗ ਕੇ ਉਹ ਸੁਣਿਆ ਜਾਂਦਾ ਹੈ। ਹੁਣ ਆਪਾਂ ਸੁੱਤੇ ਪਏ ਹਾਂ ਭਾਈ, ਜਦੋਂ ਸੁੱਤੇ ਪਏ ਨੂੰ ਕੋਈ ਉਠਾਲ ਦੇ ਸੁਪਨਾ ਟੁੱਟ ਜਾਂਦਾ ਹੈ ਭਾਈ। ਇਵੇਂ ਜਦੋਂ ਸਾਨੂੰ ਇਸ ਸਰੀਰ ਚੋਂ ਕਾਲ ਠਾਲਦਾ ਫਿਰ ਜਾਗਦੇ ਹਾਂ। ਕਬੀਰ ਜੀ ਕਹਿੰਦੇ ਫਿਰ ਉਹਦਾ ਜਾਗੇ ਦਾ ਕੀ ਫਾਇਦਾ ਭਾਈ। ਕਹੋ ਕਬੀਰ ਤਬ ਹੀ ਨਰ ਜਾਗੇ ਜਬ ਜਮ ਕਾ ਡੰਡ ਮੂੜ ਮੈਂ ਲਾਗੇ। ਫਿਰ ਜਾਗੇ ਦਾ ਕੀ ਫਾਇਦਾ ਹੈ? ਉਹੀ ਭਗਤ ਜੀ ਕਹਿੰਦੇ ਆ, ਚੇਤ ਅਚੇਤ ਮੂੜ ਮਨ ਮੇਰੇ, ਹੇ ਅਚੇਤ ਮੂਰਖ ਮਨ ਮੇਰੇ, ਤੇਰੇ ਅੰਦਰ ਹੀ ਆ, ਉਹ ਬਾਹਰ ਕਿੱਥੇ ਭਾਲਦਾ ਫਿਰਦਾ ਵਾਂ। ਕਹੇ ਕਬੀਰ ਸੰਸਾ ਭਰਮ ਚੂਕੋ ਧਰੂ ਪ੍ਰਹਲਾਦ ਨਿਵਾਜਾ। ਜਿਹੜੇ ਗੁਰ ਸ਼ਬਦ ਦੇ ਗਿਆਨ ਨਾਲ ਇਹ ਰੱਬੀ ਬਾਣੀ ਨਾਲ ਜੁੜ ਜਾਂਦੇ ਨੇ, ਉਹਨਾਂ ਦਾ ਭਰਮ ਨਹੀਂ ਰਹਿੰਦਾ ਭਾਈ। ਉਹ ਤਾਂ ਇਹੀ ਕਹਿੰਦੇ ਨੇ ਵੀ ਜਿਹੜੇ ਧਰੂ ਪ੍ਰਹਲਾਦ ਹੈ, ਉਹ ਇਹੀ ਉਹਨਾਂ 'ਤੇ ਬਖਸ਼ਿਸ਼ ਹੋਈ ਹੈ, ਇਹ ਬਾਣੀ ਨਾਲ ਹੀ ਨਿਵਾਜੇ ਗਏ ਨੇ। ਆਪਾਂ ਨਹੀਂ ਇਹ ਪ੍ਰਾਪਤੀ ਕਰਨੀ ਭਾਈ। ਜੇ ਆਪਾਂ ਮਨ ਦੇ ਪਿੱਛੇ ਚੱਲਦੇ ਰਹੇ ਫਿਰ ਆਪਣੇ ਪੱਲੇ ਕੁਛ ਨਹੀਂ ਪੈਣਾ। ਬਟਾਊ ਸਿਉ ਜੋ ਲਾਵੇ ਨੇਹ ਤਾਂ ਕੋ ਹੱਥ ਨਾ ਆਵੇ ਕੇ। ਜਬ ਜਾਣੇ ਮੈਂ ਕਿਛ ਕਰਤਾ ਤਬ ਲੋਕ ਗਰਭ ਜੋਨ ਮੈਂ ਫਿਰਤਾ। ਫਿਰ ਘੁੰਮਦੇ ਰਹਾਂਗੇ ਜੰਮਣ ਮਰਨ 'ਚ। ਬਹੁਤ ਸਜਾਏ ਪਿਆ ਦੇਸ ਲੰਮੇ। ਨਹੀਂ ਭਾਈ ਇਹ ਗਲਤੀ ਕਰਨੀ। ਹੁਣ ਇਹ ਮਨੁੱਖਾ ਦੇਹੀ ਮਿਲੀ ਹੈ ਤਾਂ ਲਾਹਾ ਲੈਣਾ ਆਪਾਂ। ਜੈ ਪ੍ਰਸਾਦ ਪਾਈ ਦੁਰਲੱਭ ਦੇਹ ਨਾਨਕ ਤਾਂ ਕੀ ਭਗਤ ਕਰੇ। ਆਓ ਇਹ ਭਗਤੀ ਵਿੱਚ ਲੱਗੀਏ, ਸੰਸਾਰ ਦਾ ਤਿਆਗ ਕਰਕੇ ਸਰੀਰ 'ਚ ਰਹਿੰਦੇ ਰਹਿੰਦੇ ਆਪਾਂ ਆਪਦੇ ਸੰਤ ਲੋਕ ਪਹੁੰਚੀਏ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ। ਕੇਤੀ ਛੁੱਟੀ ਨਾਲ ਐਸੇ ਗੁਰਸਿੱਖਾਂ ਦੀ ਸੰਗਤ ਕਰੀਏ, ਕਿੰਨੇ ਉਹਨਾਂ ਦੇ ਨਾਲ ਹੋਰ ਨਿਕਲ ਜਾਂਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।